ਅਸਲ ਤੌਰ ਤੇ Vicky Chahal ਇਸ ਹੱਦ ਤੱਕ ਬਦਨਾਮ ਹੋ ਚੁੱਕਾ ਸੀ ਆਪਣੇ ਇਲਾਕੇ ਦੇ ਵਿੱਚ।
ਹੌਲੀ ਹੌਲੀ ਉਹ ਚੀਜ਼ਾਂ ਜਿੱਦ ਬਣ ਜਾਂਦੀਆਂ ਨੇ। ਨਿਗਾਹ 'ਚ ਮੈਂ ਪੂਰਾ ਸੀ, ਮੈਂ ਪਹਿਲਾਂ ਹੀ ਕਿਸੇ ਵਿਆਹ ਤੋਂ ਆਇਆ, ਪੈਗ ਪੁੱਗ ਮੇਰੇ ਲੱਗੇ ਹੋਏ ਸੀਗੇ, ਉਹ ਮੈਂ ਲੈ ਗਿਆ ਉੱਥੇ ਡੀਜੇ ਤੇ ਮੈਂ ਨੱਚਣ ਲੱਗ ਗਿਆ। ਮੇਰੇ ਦਾਹ ਪਾਇਆ ਹੋਇਆ ਸੀਗਾ, ਸਿਆਲਾਂ ਦੇ ਦਿਨ ਸੀ, ਉੱਤੇ ਜੈਕਟ ਪਾਈ ਸੀ। ਉਹ ਜਦੋਂ ਮੈਂ ਬਾਹਾਂ ਐ ਤਾਹਾਂ ਨੂੰ ਕਰਕੇ ਨੱਚਦਾ ਸੀ, ਉਹ ਦਾਹ ਦਿਸਦਾ ਸੀ। ਉਹ ਜਦ ਜਨਾਨੀਆਂ ਨੇ ਉੱਥੇ ਦੇਖਿਆ ਵੀ ਦਾਹ ਲੱਗਿਆ ਹੋਇਆ, ਬੁੜੀਆਂ ਨੇ ਇੱਕ ਵਿੱਚੋਂ ਜਨਾਨੀ ਨੇ ਕੀ ਕੀਤਾ, ਜਾ ਕੇ ਮੇਰੀ ਮਾਤਾ ਨੂੰ ਦੱਸਤਾ ਵੀ ਵਿੱਕੀ ਨੂੰ ਘਰੇ ਲਿਆਓ ਵੀ ਉੱਥੇ ਪੰਗਾ ਕਰੂਗਾ ਕੋਈ। ਮੈਂ ਨੱਚਣ ਲੱਗ ਗਿਆ, ਇੱਕ ਜਵਾਕ ਸੀ ਨਿੱਕਾ ਜਿਹਾ ਉੱਥੇ ਅੱਠ ਦਸ ਸਾਲ ਦਾ, ਉਹ ਮੈਨੂੰ ਕਹਿੰਦਾ ਐ ਹੇਠਾਂ ਨੂੰ ਕਰ ਮੇਰੇ, ਉਹਨੇ ਕੰਨ 'ਚ ਕਹਿੰਦਾ ਕਹਿੰਦਾ ਉਹ ਆਂਟੀ ਲੈ ਕੇ ਆਈ ਹੈ ਵੀਰੇ ਮੰਮੀ ਨੂੰ ਤੇਰੀ ਨੂੰ। ਮੈਂ ਜਾਂਦੇ ਸਾਰ ਉਹਦੇ ਰਖੜਾ ਮਾਰਤਾ ਜਨਾਨੀ ਦੇ ਚੱਲਦੇ ਡੀਜਿਆਂ 'ਚ।
ਅੱਛਾ, ਅਸਲ ਤੌਰ ਤੇ Vicky Chahal ਕਿਉਂ ਇਸ ਹੱਦ ਤੱਕ ਬਦਨਾਮ ਹੋ ਚੁੱਕਾ ਸੀ ਆਪਣੇ ਇਲਾਕੇ ਦੇ ਵਿੱਚ, ਜਾਂ Vicky Chahal ਦੇ ਜੋ ਚਿਹਰੇ ਤੇ ਇੰਨੇ ਨਿਸ਼ਾਨ ਨੇ, ਸਿਰ ਤੇ ਟੱਕ ਨੇ, ਵੀ ਅੱਜ ਤੁਸੀਂ ਹੁਣ ਦਸਤਾਰ ਸਜਾਉਂਦੇ ਹੋ, ਪਹਿਲਾਂ ਮੋਨੇ ਸੀਗੇ ਤੇ ਉਦੋਂ ਸਿਰ ਤੇ ਟੱਕ ਵੱਜੇ ਹੁੰਦੇ ਸੀ, ਸਰੀਰ ਪਰ ਐਡਾ ਦਰਸ਼ਨੀ ਸਰੀਰ ਹੁੰਦਾ ਸੀ, ਪਰ ਉਦੋਂ ਬਹੁਤ ਪੰਗੇ ਐਸੇ ਲੈ ਲਏ ਜਿਹੜੇ ਤੁਹਾਨੂੰ ਹੁਣ ਇਸ ਉਮਰ ਦੇ ਵਿੱਚ ਜਾ ਕੇ ਤੰਗ ਕਰਦੇ ਨੇ।
ਹੂੰ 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 ਬਿਲਕੁਲ ਬਿਲਕੁਲ ਹੂੰ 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 ਹੂੰ
ਆਪਾਂ ਬਿਲਕੁਲ ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ ਬਈ, ਤੁਹਾਡਾ ਪਰਿਵਾਰ ਤੁਹਾਨੂੰ ਇਸ ਦਲਦਲ ਦੇ ਵਿੱਚ, ਜਿਵੇਂ ਮੈਂ ਕਹਿ ਸਕਦਾ, ਸਿੱਟਣ ਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ ਪਾ ਰਿਹਾ ਸੀਗਾ ਉਸ ਟਾਈਮ ਦੀ ਸ਼ੁਰੂਆਤ ਕਰਦੇ ਹਾਂ ਜੀ।
ਹੂੰ ਅਸਲ 'ਚ ਗੱਲ ਇਹ ਆ ਵੀ ਮਾਂ-ਬਾਪ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਸਾਡਾ ਬੱਚਾ ਕਿਸੇ ਮਾੜੀ ਸੰਗਤ 'ਚ ਜਾਵੇ, ਕੋਈ ਵੀ ਮਾਂ-ਬਾਪ ਨਹੀਂ ਚਾਹੁੰਦਾ ਹੁੰਦਾ।
ਹੂੰ ਹੂੰ
ਪਰ ਮੈਨੂੰ ਕਹਿਣ ਦੇ ਵਿੱਚ ਮਤਲਬ ਕੋਈ ਗੁਰੇਜ਼ ਨਹੀਂ ਹੈ, ਭਾਵੇਂ ਜਿਹੜੀ ਗੱਲ ਹੈਗੀ ਆ ਕਿ ਜਿਹਦੇ ਨਾਲ ਕਿਸੇ ਦਾ ਭਲਾ ਹੋ ਸਕਦਾ।
ਜੀ।
ਜ਼ਿਆਦਾਤਰ ਜਿਹੜੇ ਨੁਕਸਾਨ ਹੁੰਦੇ ਨੇ ਉਹਦੇ ਜਿਹੜਾ ਮੇਨ ਕਾਰਨ ਉਹ ਇਹ ਨੇ। ਮੈਂ ਇਕੱਲਾ, ਦੋ ਭੈਣ ਭਰਾ ਸੀ, ਦੋ ਜਣੇ ਅਸੀਂ ਭੈਣ ਭਰਾ, ਇਕੱਲਾ ਲਾ ਲਓ ਜਾਂ ਮਾਂ ਬਾਪ ਦਾ ਪਿਆਰ ਹੀ ਇੰਨੇ ਜ਼ਿਆਦਾ ਲਾ ਲਓ। ਆਮ ਜੇ ਜ਼ਿਮੀਂਦਾਰ ਪਰਿਵਾਰ ਤੋਂ ਅਸੀਂ ਪੰਜ ਚਾਰ ਕਿੱਲੇ ਵਾਲੇ, ਜਿਵੇਂ ਕੋਈ ਐ ਨਹੀਂ ਸੀ ਕੋਈ ਬਹੁਤ ਵੱਡਾ ਪਰਿਵਾਰ ਆ। ਚਲੋ ਸਾਡਾ ਨਾਨਾ ਜੀ ਦਾਦਾ ਜੀ ਮਿਲਟਰੀ ਸੀਗੇ ਅਤੇ ਪਾਪਾ ਸਾਡੇ ਮੇਰੇ ਰੋਲਿੰਗ ਮਿਲ 'ਚ ਕੰਮ ਕਰਦੇ ਸੀਗੇ ਅਤੇ ਨਾਨਕੇ ਚਲੋ ਮੇਰੇ ਤਕੜੇ ਸੀਗੇ।
ਹੂੰ
ਉਹ ਮੈਨੂੰ ਨਾ ਮਤਲਬ ਨਿੱਕੇ ਹੁੰਦੇ ਤੋਂ ਹੀ ਜਿਵੇਂ ਮਾਂ ਨੂੰ ਮੇਰੀ ਨੂੰ ਬੜਾ ਸੀ, ਉਹਨੇ ਮੈਨੂੰ ਇਕੱਠੇ ਹੀ ਚਾਰ ਚਾਰ ਪੰਜ ਪੰਜ, ਉਹ ਜਦੋਂ ਜਦੋਂ ਜਿਹੜੀ ਆਪਾਂ ਉਮਰ ਦੀ ਮੈਂ ਆਪਦੇ ਹਿਸਾਬ ਨਾਲ ਗੱਲ ਕਰਦਾ ਤੁਹਾਨੂੰ ਪਤਾ ਵੀ ਕਿਤੇ ਕਿਤੇ ਹੀ ਕੱਪੜਾ ਲੀੜਾ ਮਤਲਬ ਛੇ ਮਹੀਨੇ ਮਗਰੋਂ ਸਾਲ ਮਗਰੋਂ ਐਂ ਕਿਸੇ ਜਾਂ ਵਿਆਹ ਵੂਹ ਦੇ ਲੈਂਦੇ ਹੁੰਦੇ ਸੀਗੇ ਨਾ, ਉਵੇਂ ਮੈਨੂੰ ਚਾਰ ਚਾਰ ਪੰਜ ਪੰਜ ਉਹੋ ਜਿਹੀ ਬੂਟਾਂ ਦੇ ਰੰਗ, ਉਹੋ ਜਿਹੀ ਕੱਪੜੇ, ਮਤਲਬ ਵੀ ਮੇਰੇ ਮੁੰਡੇ ਦੇ ਮਾਂ ਨੂੰ ਜਿਵੇਂ ਸ਼ੌਂਕ ਹੁੰਦਾ।
ਹੂੰ ਬਿਲਕੁਲ। ਹੂੰ
ਅਤੇ ਜਦੋਂ ਵੀ ਮੈਂ ਕੋਈ ਚੀਜ਼ ਮੰਗੀ ਆ ਆਪਣੀ ਮਾਂ ਨੂੰ ਵੀ ਜਿਵੇਂ ਆਹ ਆਹ ਚਾਹੀਦਾ ਮੈਨੂੰ, ਅਤੇ ਉਹ ਨਾਲ ਦੀ ਨਾਲ ਮਤਲਬ ਮਾਂ ਨੂੰ ਐ ਮੇਰੇ ਹਾਂ ਵੀ ਮਾਂ ਨੂੰ ਐ ਵੀ ਪੁੱਤ ਨੇ ਮੰਗਿਆ ਮੇਰੇ ਨੇ, ਹੁੰਦਾ ਹੀ ਆ ਨਾ ਸਾਰੇ ਮਾਂ ਬਾਪ ਨੂੰ ਚਲੋ ਸ਼ੌਂਕ ਹੁੰਦਾ।
ਜੀ, ਤੁਰੰਤ।
ਅਤੇ ਉਹ ਮੈਨੂੰ ਨਿੱਕੇ ਹੋਣ ਤੋਂ ਹੀ ਕਹਿਣ ਦਾ ਭਾਵ ਵੀ ਇਹੋ ਜਿਹੀ ਕੋਈ ਚੀਜ਼ ਮੈਨੂੰ ਨਹੀਂ ਲੱਗਦਾ ਵੀ ਵੀ ਮੈਂ ਆਪਣੀ ਮਾਂ ਨੂੰ ਕਿਹਾ ਹੋਵੇ ਅਤੇ ਮੇਰੀ ਮਾਂ ਨੇ ਮੈਨੂੰ ਨਾ ਲੈ ਕੇ ਦਿੱਤੀ ਹੋਵੇ। ਜਿਵੇਂ ਜਿਵੇਂ ਮੰਨ ਲਓ ਉਮਰ 'ਚ ਮੈਂ ਵੱਡਾ ਹੁੰਦਾ ਗਿਆ, ਹੌਲੀ ਹੌਲੀ ਉਹ ਚੀਜ਼ਾਂ ਜਿੱਦ ਬਣ ਜਾਂਦੀਆਂ ਨੇ।
ਹੂੰ
ਪੈਗ ਪੁੱਗ ਮੇਰੇ ਲੱਗੇ ਹੋਏ ਸੀਗੇ। ਉਹ ਜਿਨ੍ਹਾਂ ਦਾ ਵਿਆਹ ਸੀ ਉਹ ਸਾਡੇ ਘਰੇ ਆ ਗਿਆ, ਉਹਦਾ ਮੁੰਡੇ ਦਾ ਭਰਾ। ਉਹ ਕਹਿੰਦਾ ਵਿੱਕੀ ਵੀਰੇ ਸਾਡੇ ਜਾਗੋ ਆ, ਤੂੰ ਚੱਲ ਸਾਡੇ ਤੋਂ ਪਿੱਛੇ ਨਾਲ ਦੀ ਪਰਲੀ ਬੀਹੀ 'ਚ ਰਹਿੰਦਾ ਸੀ। ਮੈਂ ਕਿਹਾ ਯਾਰ ਮੈਂ ਸੈੱਟ ਆ ਪਹਿਲਾਂ ਹੀ, ਤੂੰ ਛੱਡ ਪਰੇ। ਉਹ ਪਰ ਉਹ ਪਿਆਰ ਹੀ ਮਤਲਬ ਲਾ ਲਓ, ਨਹੀਂ ਨਹੀਂ ਯਾਰ ਜਾਣਾ। ਉਹ ਮੈਂ ਲੈ ਗਿਆ ਉੱਥੇ ਡੀਜੇ 'ਤੇ ਮੈਂ ਨੱਚਣ ਲੱਗ ਗਿਆ।
ਹੂੰ ਠੀਕ ਹੈ
ਮੇਰੇ ਦਾਹ ਪਾਇਆ ਹੋਇਆ ਸੀਗਾ ਉਹ ਅੱਗੇ, ਉਦੋਂ ਉੱਚੀਆਂ ਜਿਹੀਆਂ ਟੀ ਸ਼ਰਟਾਂ ਦਾ ਰਿਵਾਜ ਚੱਲਦਾ ਸੀਗਾ, ਸਿਆਲਾਂ ਦੇ ਦਿਨ ਸੀ, ਉੱਤੇ ਜੈਕਟ ਪਾਈ ਸੀ।
ਠੀਕ ਹੈ।
ਉਹ ਜਦੋਂ ਮੈਂ ਬਾਹਾਂ ਐ ਤਾਹਾਂ ਨੂੰ ਕਰਕੇ ਨੱਚਦਾ ਸੀ, ਉਹ ਉਹ ਦਾਹ ਦਿਸਦਾ ਸੀ।
ਦਾ ਦਿਖਿਆ ਕਰੇ,
ਉਹ ਜਦ ਜਨਾਨੀਆਂ ਨੇ ਉੱਥੇ ਦੇਖਿਆ ਵੀ ਦਾਹ ਲੱਗਿਆ ਹੋਇਆ, ਬੁੜੀਆਂ ਨੇ ਇੱਕ ਵਿੱਚੋਂ ਜਨਾਨੀ ਨੇ ਕੀ ਕੀਤਾ, ਜਾ ਕੇ ਮੇਰੀ ਮਾਤਾ ਨੂੰ ਦੱਸਤਾ ਵੀ ਵਿੱਕੀ ਨੂੰ ਘਰੇ ਲਿਆਓ ਵੀ ਉੱਥੇ ਪੰਗਾ ਕਰੂਗਾ ਕੋਈ। ਹੁਣ ਮੇਰੀ ਮਾਤਾ ਉੱਥੇ ਆ ਗਈ। ਮੈਨੂੰ ਇਹ ਚੀਜ਼ ਦੀ ਜਿਵੇਂ ਹੁਣ ਮੰਨ ਲਓ ਖਿੱਚ ਚੜ੍ਹ ਜਾਂਦੀ ਆਪਾਂ ਨੂੰ ਵੀ ਯਾਰ ਮਾਤਾ ਉਰੇ ਇੰਨੇ ਜਾਣੇ 'ਚ ਬੁਲਾਉਣ ਆ ਗਈ ਜਾਂ ਐਂ ਆਉਂ ਆ।
ਖਿੱਚ ਚੜ੍ਹ ਗਈ।
ਅਤੇ ਮੈਂ ਕਿਹਾ ਜਾਨਾ ਜਾਨਾ ਚੱਲਦੇ ਹਾਂ ਚੱਲਦੇ ਹਾਂ ਕਰਦੇ ਹਾਂ ਚੱਲ। ਮੈਂ ਕਿਹਾ ਪੰਜ ਮਿੰਟ ਨੱਚਣਾ ਮੈਂ, ਫਿਰ ਮੈਂ ਚੱਲੂੰਗਾ।
ਹੂੰ ਹੂੰ
ਚਲੋ ਖੜ੍ਹ ਗਈ ਪਾਸੇ, ਮੈਂ ਨੱਚਣ ਲੱਗ ਗਿਆ। ਇੱਕ ਜਵਾਕ ਸੀ ਨਿੱਕਾ ਜਿਹਾ ਉੱਥੇ ਅੱਠ ਦਸ ਸਾਲ ਦਾ, ਉਹ ਮੈਨੂੰ ਕਹਿੰਦਾ ਐਂ ਹੇਠਾਂ ਨੂੰ ਕਰ ਮੇਰੇ, ਉਹਨੇ ਕੰਨ 'ਚ ਕਹਿੰਦਾ ਕਹਿੰਦਾ ਉਹ ਆਂਟੀ ਲੈ ਕੇ ਆਈ ਹੈ ਵੀਰੇ ਮੰਮੀ ਨੂੰ ਤੇਰੀ ਨੂੰ।
ਹੂੰ
ਸਮਝ ਉਹ ਵੀ ਰਹੇ ਸੀ ਨਾਲ ਦੇ ਵੀ ਮੰਮੀ ਆ ਗਈ ਹੁਣ ਇਹ ਖਿੱਚਦੇ, ਨਾਲ ਦਿਆਂ ਨੂੰ ਵੀ ਪਤਾ ਹੀ ਲੱਗ ਜਾਂਦਾ ਨਾ। ਜੇ ਹੁਣ ਮੰਨ ਲਓ ਆਪਾਂ ਨੂੰ ਸਪੋਜ਼ ਕਰ ਲਓ ਕਿ ਇਹਦਾ ਮਾਂ ਬਾਪ ਜਵਾਕਾਂ 'ਚ ਖੇਡਦੇ ਨੂੰ ਹਾਕ ਘੂਰ ਕੇ ਬੋਲਦਾ, ਨਾਲ ਦੇ ਨੂੰ ਪਤਾ ਤਾਂ ਲੱਗ ਹੀ ਜਾਂਦਾ ਨਾ ਵੀ ਜੋ ਆਪਾਂ ਮਤਲਬ ਇਹ ਮਾਂ ਪਿਓ ਘੂਰ ਰਿਹਾ।
ਹੂੰ ਹੂੰ ਬਿਲਕੁਲ।
ਅਤੇ ਹੁਣ ਇਹਦੇ ਇੰਨੇ ਜਾਣੇ ਵਿੱਚ ਆਪਾਂ ਮਾਂ ਨਾਲ ਵੀ ਕੋਈ ਇਹੋ ਜਿਹਾ ਰਵੱਈਆ ਨਹੀਂ ਕਰ ਸਕਦੇ, ਉਹ ਵੀ ਚੀਜ਼ ਗਲਤ ਆ ਨਾ।
ਹਾਂ, ਕੁਛ ਖਿੱਚ ਤੁਹਾਨੂੰ ਇਸ ਕਰਕੇ ਕਰਕੇ ਸੀ ਵੀ ਮੰਮੀ ਆ ਕਿਉਂ ਗਏ।
ਆ ਕੇ ਗਿਆ
ਹੁਣ ਜਦ ਤੁਹਾਨੂੰ ਇਹ ਪਤਾ ਲੱਗਿਆ ਵੀ ਉਹਨਾਂ ਨੂੰ ਕਿਹਨੇ ਬੁਲਾਇਆ, ਤਾਂ ਉਹ ਤਾਂ ਵਾਜਬ ਜਿਹੀ ਗੱਲ ਆ ਕਿ ਉਹਦੇ ਪ੍ਰਤੀ ਤਾਂ ਈਰਖਾ ਆਉਣੀ ਆਉਣੀ ਮਨ ਦੇ ਵਿੱਚ।
ਕਿਹਨੇ ਬੁਲਾਇਆ? ਮੈਂ ਜਾਂਦੇ ਸਾਰ ਉਹਦੇ ਰਖੜਾ ਮਾਰਤਾ ਜਨਾਨੀ ਦੇ ਚੱਲਦੇ ਡੀਜਿਆਂ 'ਚ।
ਅੱਛਾ
ਉਹ ਜਨਾਨੀ ਨੇ ਕਹਾ ਕੀਤਾ, ਮੈਗੀ ਦੀ ਬੋਤਲ ਪਈ ਸੀ, ਉਹਨੇ ਮੈਗੀ ਦੀ ਬੋਤਲ ਚੱਕ ਲਈ, ਉਹ ਉਹ ਵੀ ਮੇਰੇ ਮੂਹਰੇ ਮਾਰਨ ਆਈ ਜਨਾਨੀ। ਉਹਨੂੰ ਵੀ ਬੜਾ ਗੁੱਸਾ ਲੱਗਿਆ, ਜਿਵੇਂ ਲਾ ਲਓ ਹੈ ਨਾ, ਜਾਂ ਜਾਂ ਉਦੋਂ ਕੰਟਰੋਲ ਹੀ ਨਹੀਂ ਹੋਇਆ।
ਅੱਛਾ
ਮੈਂ ਜਦੋਂ ਮੇਰੇ ਵੱਲ ਨੂੰ ਆਈ, ਮੈਂ ਸਿੱਧੀ ਲੱਤ ਖੜ੍ਹੀ ਕਰਕੇ ਉਹਦੇ ਐਂ ਮਾਰਤੀ ਮੂੰਹ 'ਤੇ, ਉਹ ਡਿੱਗੀ ਪਰੇ ਜਾ ਕੇ।
ਅੱਛਾ। ਹੂੰ
ਰੌਲਾ ਪੈ ਗਿਆ ਸਭ, ਜਿਹੜਾ ਚੱਲਦਾ ਮਾਹੌਲ ਖਰਾਬ ਹੋ ਗਿਆ ਉੱਥੇ।
ਹੂੰ
ਅਤੇ ਇਹ ਗੱਲ ਜੇ ਮੈਨੂੰ ਤਕਲੀਫ ਬਹੁਤ ਨੇ ਚੀਜ਼ਾਂ ਦੀਆਂ ਮੈਨੂੰ, ਮੈਂ ਮਤਲਬ ਇਹ ਨਹੀਂ ਮੈਂ ਕੋਈ ਆਪਣੀ ਸੁਣਾ ਰਿਹਾ, ਸੋਭਾ ਸੁਣਾ ਰਿਹਾ, ਉਹ ਨਿਆਣੀ ਮੱਤ ਦੀਆਂ ਗੱਲਾਂ ਦੱਸਦਾ ਵੀ ਗਲਤੀਆਂ, ਹਾਂ ਮੂਰਖਤਾ ਜਿਹਨੂੰ ਜਮਾਂ ਹੀ ਵੀ ਮੇਰੀ ਮਾਂ ਦੀ ਬਰਾਬਰ ਦੀ ਉਮਰ ਦੀ ਜਨਾਨੀ ਉਹ ਨਾ, ਜਦੋਂ ਮੈਂ ਲੱਤ ਨਸ਼ੇ 'ਚ ਮਾਰ ਗਿਆ ਦਰਜਾ ਆਪਣੀ ਉਹ 'ਚ ਲਾ ਲਾ ਵੀ ਹਾਂ ਵੀ ਇਹ ਨਹੀਂ ਐਂ ਕਰ, ਉਹ ਉਮਰ ਇਹੋ ਜਿਹੀ ਹੁੰਦੀ ਹੈ।
ਹਾਂ ਹਾਂ, ਮੂਰਖਮਤੀ ਸੀ ਉਸ ਟਾਈਮ। ਉਹਦੇ ਮੈਂ ਲੱਤ ਮਾਰੀ। ਹਾਂ
ਕਈ ਬੰਦੇ ਚਲੋ ਬਾਅਦ 'ਚ ਕਹਿਣਗੇ ਯਾਰ ਖਨੀ ਆਪਣੇ ਇਹ ਯਾਰ ਕੋਈ ਜਾਣ ਕੇ ਨਹੀਂ, ਕੋਈ ਉਮਰ ਹੀ ਇਹੋ ਜਿਹੀ ਹੁੰਦੀ ਹੈ ਜਿਹੜੀਆਂ ਗਲਤੀਆਂ ਹੁੰਦੀਆਂ ਨੇ।
ਜੀ,
ਉਹਦੇ ਦੁੱਖ ਵੀ ਤਾਂ ਮੈਂ ਹੀ ਕੱਟੇ ਨੇ ਨਾ, ਫਿਰ ਉਹ ਜੇ ਚੀਜ਼ਾਂ ਦੇ ਉਹਦੇ ਖਮਿਆਜੇ ਵੀ ਮੈਂ ਹੀ ਭੁਗਤੇ ਨੇ।
ਕੋਈ ਹੋਰ ਨਹੀਂ ਭੁਗਤਦਾ ਜੀ।
ਹਾਂ, ਅਤੇ ਉੱਥੇ ਜਦੋਂ ਜ਼ਿਆਦਾ ਰੌਲਾ ਪੈ ਗਿਆ, ਮੈਨੂੰ ਕਰ ਕਰਾ ਕੇ ਕਿਵੇਂ ਨਾ ਕਿਵੇਂ ਬੰਦੇ ਸਮਝਾ ਸਮਝੂ ਕੇ ਚੱਲ ਵਿੱਕੀ ਘਰ ਨੂੰ ਘਰ ਨੂੰ ਚੱਲ। ਇੱਕ ਵਾਰ ਘਰੇ ਆ ਗਿਆ, ਨਸ਼ੇ 'ਚ ਜ਼ਿਆਦਾ ਸੀ। ਦੁਬਾਰਾ ਫੇਰ ਕਾਰ ਚੱਕੀ ਘਰੋਂ ਮੈਂ, ਉਹ ਹਾਂ ਘਰੋਂ ਗੱਡੀ ਚੱਕੀ, ਜਾਂ ਗੱਡੀ ਹੁੰਦੀ ਸੀ ਮੇਰੇ ਕੋਲ, ਐਂ ਟੈਂਟ ਲੱਗਿਆ ਹੋਇਆ ਜਿਵੇਂ ਆਪਾਂ ਰਾਹ ਬੰਦ ਕਰ ਦਿੰਦੇ ਹਾਂ ਜਿੱਥੇ ਆਪਾਂ ਪ੍ਰੋਗਰਾਮ ਹੁੰਦਾ, ਉੱਥੋਂ ਮੈਂ ਕਾਰ ਸਿੱਧੀ ਕਰਤੀ ਪੂਰੀ ਉਧਰ ਨੂੰ ਟੈਂਟ ਵੱਲ ਨੂੰ।
ਉਸੇ ਟਾਈਮ? ਅੱਛਾ ਅੱਛਾ। ਹੂੰ ਹੂੰ
ਪੂਰੀ ਫੰਕਸ਼ਨ, ਹਾਂ, ਪੂਰੀ ਸਪੀਡ ਤੇ।
ਜਿਨ੍ਹਾਂ ਦੇ ਆਲਰੇਡੀ ਫੰਕਸ਼ਨ ਸੀ, ਜਿੱਥੇ ਤੁਸੀਂ ਜਿੱਥੇ ਤੁਸੀਂ ਲੱਤ ਮਾਰੀ।
ਹਾਂ, ਹੁਣ ਲੋਕਾਂ ਨੂੰ ਪਤਾ ਸੀ ਇਹ ਕਾਮਲਾ ਹੈ, ਇਹਦਾ ਕੁਛ ਨਹੀਂ ਪਤਾ, ਇਹ ਥੱਲੇ ਨਾ ਦੇ ਦੇਵੇ ਕਿਸੇ ਨੂੰ। ਇਹ ਲੋਕ ਭੱਜ ਨੱਠ ਮੱਚ ਗਈ ਵਿਚਾਰੇ, ਜੋ ਖਾਣ ਪੀਣ ਲੱਗੇ ਸੀ, ਕੋਈ ਥੱਲੇ ਵੜ ਗਿਆ, ਟੇਬਲ 'ਤੇ ਵੜ ਗਿਆ, ਕਿੱਧਰ ਵੜ ਗਿਆ, ਕਿੱਧਰ ਵੜ ਗਿਆ।
ਉਹ ਤੁਹਾਡਾ ਭਲਾ ਹੋ ਜਾਵੇ।
ਉੱਥੇ ਜਾ ਕੇ ਮੈਂ ਫੇਰ ਗਾਲਾਂ ਗੂਲਾਂ ਕੱਢਣ ਲੱਗ ਗਿਆ। ਉਹਨਾਂ ਨੇ ਕੀ ਕੀਤਾ, ਵਿੱਚੋਂ ਇੱਕ ਦੋ ਬੰਦੇ ਜਿਹੜੇ ਮੇਰੇ ਨਾਲ ਲਾਗ ਡਾਲ ਸੀ, ਉਹਨਾਂ ਨੇ ਥਾਣੇ ਫੋਨ ਮਾਰਤਾ।